ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਆਥਣ ਦਾ 3:30, 3:45 ਦਾ ਟਾਈਮ ਸੀਗਾ। ਤਰੀਕ 15 ਅਗਸਤ, ਦਿਨ ਸ਼ੁੱਕਰਵਾਰ, ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਜੀ ਮੈਂ ਅੰਦਰ ਬੈਠ ਕੇ ਹੁਣ ਕੱਟ ਰਹੀ ਸੀ ਕੱਦੂ ਦੀ ਸਬਜ਼ੀ। ਅੱਜ ਆਪਾਂ ਆਥਣੇ ਕੱਦੂ ਬਣਾਉਣੇ ਨੇ। ਤੇ ਪਹਿਲਾਂ ਮੈਂ ਬਾਹਰ ਬਹਿ ਕੇ ਕੱਟਣ ਲੱਗੀ। ਅੱਜ ਨਾ ਬੱਦਲਾਂ ਦੀ ਧੁੱਪ ਕਰਕੇ ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਸੀ। ਫਿਰ ਮੈਂ ਕਿਹਾ ਚੱਲ ਅੰਦਰ ਹੀ ਬੈਠ ਜਾਂਦੀ ਹਾਂ। ਫਿਰ ਜਦੋਂ ਮੈਂ ਅੰਦਰ ਆ ਕੇ ਬੈਠੀ ਤੇ ਇੱਥੇ ਅਰਮਾਨ ਤੇ ਉਹਦੇ ਡੈਡੀ ਦੇਖ ਰਹੇ ਸੀ ਫਿਲਮ। ਜਿਹੜਾ ਉਹ ਸਿੰਗਰ ਹੈ ਨਾ ਹਰਦੀਪ ਗਰੇਵਾਲ, ਉਹਦੀ ਫਿਲਮ ਚੱਲ ਰਹੀ ਸੀ। ਬਹੁਤ ਹੀ ਵਧੀਆ ਸਟੋਰੀ ਸੀਗੀ। ਮੈਨੂੰ ਵੈਸੇ ਹਿੰਦੀ ਫਿਲਮਾਂ ਤਾਂ ਬਿਲਕੁਲ ਵੀ ਨਹੀਂ ਪਸੰਦ। ਪੰਜਾਬੀ ਫਿਲਮ ਵੀ ਮੈਂ ਕੋਈ ਕੋਈ ਦੇਖਦੀ ਹਾਂ, ਜਿਹਦੀ ਮੈਨੂੰ ਸਟੋਰੀ ਵਧੀਆ ਲੱਗੇ ਤਾਂ ਦੇਖ ਲਈਦੀ ਹੈ, ਨਹੀਂ ਤਾਂ ਮੈਂ ਉਹ ਵੀ ਨਹੀਂ ਦੇਖਦੀ ਹੈਗੀ। ਨਾਟਕ ਵੀ ਮੈਂ ਬਹੁਤ ਘੱਟ ਦੇਖਦੀ ਆਂਗੀ ਤੇ ਮੈਨੂੰ ਇੰਨਾ ਸ਼ੌਂਕ ਜਿਹਾ ਨਹੀਂ ਹੈਗਾ ਗਾ। ਤੇ ਨਾਲ ਨਾਲ ਮੈਂ ਇੱਥੇ ਸਬਜ਼ੀ ਕੱਟ ਰਹੀ ਸੀ, ਮੈਂ ਕਿਹਾ ਚੱਲ ਮੈਂ ਵੀ ਦੇਖ ਲਵਾਂ। ਤੇ ਇੱਥੇ ਨਾ ਮੈਂ ਕੱਦੂ ਦੁਬਾਰਾ ਧੋ ਲਿਆ ਸੀ ਛਿੱਲ ਕੇ। ਤੇ ਇਹ ਜਿਹੜਾ ਗੜਬਾ, ਇਹਦੇ ਵਿੱਚ ਆਪਾਂ ਜੀ ਲੱਸੀ ਰਿੜਕਦੇ ਹੁੰਦੇ ਆ। ਕੱਦੂ ਦੀ ਸਬਜ਼ੀ ਜ਼ਿਆਦਾ ਹੋਣ ਕਰਕੇ ਮੈਂ ਕਿਹਾ ਜੇ ਮੈਂ ਥਾਲ 'ਚ ਕੱਟੂੰਗੀ ਹਨਾ, ਫਿਰ ਆਸੇ-ਪਾਸੇ ਡਿੱਗੂਗੀ, ਵੀ ਚੱਲ ਇਹਦੇ ਵਿੱਚ ਕੱਟ ਲੈਂਦੀ ਹਾਂ, ਵੀ ਨਾਲੇ ਇਹਦੇ ਵਿੱਚ ਸਾਰੀ ਸਬਜ਼ੀ ਇਕੱਠੀ ਕੱਟੀ ਜਾਊਗੀ। ਤੇ ਬਣਾਉਣੀ ਸੀ ਹਲੇ ਮੈਂ ਥੋੜ੍ਹਾ ਠਹਿਰ ਕੇ, ਕਿਉਂਕਿ ਬਾਹਰ ਧੁੱਪ ਬਹੁਤ ਜ਼ਿਆਦਾ ਸੀ। ਅੱਜ ਆਪਾਂ ਚੁੱਲ੍ਹੇ 'ਤੇ ਸਬਜ਼ੀ ਬਣਾਉਣੀ ਸੀਗੀ ਤੇ ਮੈਂ ਕਿਹਾ ਵੀ ਧੁੱਪ ਆ ਬਹੁਤ ਜ਼ਿਆਦਾ, ਕਿਉਂਕਿ ਜਿੱਦਣ ਮੀਂਹ ਹੁੰਦਾ ਹਨਾ, ਉਦਣ ਤਾਂ ਚੁੱਲ੍ਹੇ 'ਤੇ ਸਬਜ਼ੀ ਬਣਾ ਹੀ ਨਹੀਂ ਪਾਉਂਦੇ। ਪਰ ਹੌਲੀ ਹੌਲੀ ਚਲੋ ਮਹਾਰਾਜ ਮਿਹਰ ਕਰਨਗੇ, ਆਪਾਂ ਚੁੱਲ੍ਹੇ ਵਾਲੇ ਥਾਂ 'ਤੇ ਵੀ ਹਨਾ ਜਿਹੜੀਆਂ ਥੋੜ੍ਹੀਆਂ ਚਾਦਰਾਂ ਜਿਹੀਆਂ ਪਾ ਲਾਂਗੇ, ਵੀ ਤਾਂ ਕਿ ਵੀ ਜੇ ਬੰਦੇ ਨੇ ਰੋਟੀ ਪਾਣੀ ਬਣਾਉਣਾ ਹਨਾ ਤੇ ਵੀ ਇੱਦਾਂ ਦਿੱਕਤ ਨਹੀਂ ਆਉਂਦੀ ਹੈਗੀ। ਸਾਉਣ ਦੇ ਵਿੱਚ ਜਾਣੀ ਚੁੱਲ੍ਹਾ ਜਗਾਉਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ। ਤੇ ਚਲੋ ਜੇ ਉੱਪਰ ਥੋੜ੍ਹੀਆਂ ਚਾਦਰਾਂ ਜਿਹੀਆਂ ਪੈ ਜਾਣ ਫਿਰ ਐਂ ਪ੍ਰੋਬਲਮ ਨਹੀਂ ਆਉਂਦੀ ਹਨਾ। ਤੇ ਲਓ ਜੀ, ਇੱਥੇ ਮੈਂ ਸਬਜ਼ੀ ਕੱਟ ਕੇ ਆ ਗਈ ਸੀ ਬਾਹਰ ਤੇ ਇੱਥੇ ਨਾਲ ਹੀ ਇਹਦੇ ਅਰਮਾਨ ਦੇ ਡੈਡੀ ਨੇ ਅੱਗ ਚਲਾਤੀ ਸੀਗੀ। ਤੇ ਮੈਨੂੰ ਕਹਿੰਦੇ ਨਾ ਵੀ ਤੂੰ ਰਹਿਣ ਦੇ ਅੱਗ ਚਲਾਉਣ ਨੂੰ, ਕਹਿੰਦੇ ਵੀ ਤੇਲ ਪਾ ਕੇ ਚਲਾਉਣੀ ਹੈ, ਕਿਉਂਕਿ ਸਾਉਣ ਦੇ ਵਿੱਚ ਤੁਹਾਨੂੰ ਪਤਾ ਹਨਾ ਅੱਗ ਬਹੁਤ ਔਖੀ ਚੱਲਦੀ ਆ। ਕਹਿੰਦੇ ਤੂੰ ਉਹੀ ਹੱਥ ਸਬਜ਼ੀ ਨੂੰ ਲਾ ਦੇਣੇ ਆ, ਫਿਰ ਸਮੈਲ ਆਊਗੀ, ਮੈਂ ਆਪੇ ਚਲਾ ਦਿੰਦਾ। ਤੇ ਇੱਥੇ ਕੂੰਡੇ ਦੇ ਵਿੱਚ ਮੈਂ ਕੁੱਟ ਰਹੀ ਸੀ ਲਸਣ ਤੇ ਅਦਰਕ। ਪਿਆਜ਼ ਜਾਂ ਨੂਣ ਮਿਰਚ ਮੈਂ ਨਹੀਂ ਪਾਇਆ, ਕਿਉਂਕਿ ਮੈਨੂੰ ਨਾ ਕੱਲੀ ਪਹਿਲਾਂ ਲਸਣ ਤੇ ਅਦਰਕ ਕੁੱਟਣਾ ਸੀ। ਥੋੜ੍ਹੀ ਜਿਹੀ ਮੈਂ ਉਹਦੇ ਵਿੱਚੋਂ ਕੱਢ ਕੇ ਰੱਖਣੀ ਸੀ, ਕੱਲ੍ਹ ਨੂੰ ਜਿਵੇਂ ਆਪਾਂ ਦਾਲ ਸਬਜ਼ੀ ਜਿਹੜੀ ਬਣਾਉਣੀ ਹੈ ਫਿਰ ਉਹਦੇ ਲਈ ਹਨਾ ਥੋੜ੍ਹੀ ਵੱਧ ਕੁੱਟ ਰਹੀ ਸੀ ਇੱਥੇ ਮੈਂ। ਤੇ ਲਓ ਜੀ, ਇੱਥੇ ਮੈਂ ਲਸਣ ਕੁੱਟ ਕੇ ਅਦਰਕ ਕੁੱਟ ਕੇ ਕੌਲੀ 'ਚ ਕੱਢਤਾ ਇੱਕ 'ਚ। ਤੇ ਹੁਣ ਮੈਂ ਕੁੱਟੂੰਗੀ ਹਰੀਆਂ ਮਿਰਚਾਂ। ਅੱਜ ਮੈਂ ਲਾਲ ਮਿਰਚ ਬਿਲਕੁਲ ਵੀ ਨਹੀਂ ਪਾਈ ਹੈਗੀ, ਸਿਰਫ ਹਰੀਆਂ ਮਿਰਚਾਂ ਪਾ ਕੇ ਸਬਜ਼ੀ ਬਣਾਈ ਆਪਾਂ। ਤੇ ਲਾਲ ਮਿਰਚ ਆਪਾਂ ਨੂੰ ਪਾਉਣੀ ਵੀ ਨਹੀਂ ਚਾਹੀਦੀ ਹਨਾ, ਸਿਹਤ ਲਈ ਬਹੁਤ ਹਾਨੀਕਾਰਕ ਹੁੰਦੀ ਆ। ਅੱਗ ਆਪਣੀ ਫੇਰ ਬੁਝ ਗਈ ਸੀ ਤੇ ਅਰਮਾਨ ਦੇ ਡੈਡੀ ਨੇ ਫੇਰ ਥੋੜ੍ਹਾ ਕੋਲ ਪਿਆ ਨਾ ਗੇਲਣ ਛੋਟਾ ਜਿਹਾ, ਫੇਰ ਤੇਲ ਪਾ ਕੇ ਚਲਾਈ ਆ। ਇਹ ਮੈਨੂੰ ਕਹਿੰਦੇ ਮੈਂ ਆਪੇ ਚਲਾ ਦੂੰਗਾ, ਕਹਿੰਦੇ ਹਾਲੇ ਮੇਰੀ ਧਾਰਾਂ ਚੋਣ ਦਾ ਟਾਈਮ ਹੈ, ਹਾਲੇ ਮੈਂ ਵਿਹਲਾ ਗਾ, ਕਹਿੰਦੇ ਤੂੰ ਨਾ ਹੱਥ ਲਾ ਇਹਨੂੰ, ਕਹਿੰਦੇ ਫਿਰ ਸਬਜ਼ੀ ਨੂੰ ਹੱਥ ਲੱਗ ਜਾਣਾ।
ਇਹਨਾਂ ਨੂੰ ਇਸ ਗੱਲ ਦਾ ਬੜਾ ਵਹਿਮ ਰਹਿੰਦਾ ਵੀ ਕਿਤੇ ਸਬਜ਼ੀ 'ਚ ਨਾ ਸਮੈਲ ਆਉਣ ਲੱਗ ਜੇ। ਮੈਂ ਕਿਹਾ ਇੱਦਾਂ ਨਹੀਂ ਆਉਂਦੀ ਵੀ ਅਸੀਂ ਵੀ ਤਾਂ ਖਾਣੀ ਆ। ਤੇ ਕਹਿੰਦੇ ਨਹੀਂ, ਮੈਂ ਆਪੇ ਮਚਾ ਦੂੰਗਾ। ਮੈਂ ਕਿਹਾ ਚਲ ਠੀਕ ਆ। ਤੇ ਇੱਥੇ ਜੀ ਮੈਂ ਧਰ ਲਈ ਸੀ ਕੜਾਹੀ, ਤੇ ਕੜਾਹੀ ਧਰ ਕੇ ਤੇ ਮੈਂ ਜੀਰਾ ਪਾਇਆ ਸੀਗਾ ਹਲੇ ਘਿਓ ਦੇ ਵਿੱਚ। ਤੇ ਉਦੋਂ ਬਾਅਦ ਆਪਣੀ ਅੱਗ ਫੇਰ ਬੁਝ ਗਈ ਸੀ, ਫਿਰ ਮੈਨੂੰ ਕੜਾਹੀ ਥੱਲੇ ਲਾਉਣੀ ਪਈ ਸੀ। ਅਰਮਾਨ ਦੇ ਡੈਡੀ ਨੇ ਫੇਰ ਅੱਗ ਮਚਾਈ। ਤੇ ਜਿਹੜੀ ਦੇਖੋ ਕੜਾਹੀ ਵੀ ਹਨਾ ਕਿੰਨੀ ਕਾਲੀ ਹੋ ਗਈ। ਚੁੱਲ੍ਹੇ ਦੇ ਜੇ ਕੁਝ ਫਾਇਦੇ ਆ ਹਨਾ, ਕੁਝ ਨੁਕਸਾਨ ਵੀ ਆ, ਭਾਂਡੇ ਬੜੇ ਕਾਲੇ ਹੋ ਜਾਂਦੇ ਆ, ਪਰ ਰੋਟੀ ਪਾਣੀ ਬਹੁਤ ਵਧੀਆ ਸਵਾਦ ਬਣਦਾ ਚੁੱਲ੍ਹੇ ਤੇ। ਔਰ ਤੁਸੀਂ ਯਕੀਨ ਨਹੀਂ ਕਰਨਾ ਜੀ, ਅੱਜ ਕੱਦੂ ਦੀ ਸਬਜ਼ੀ ਇੰਨੀ ਕੁ ਜ਼ਿਆਦਾ ਸਵਾਦ ਬਣੀ ਸੀ ਵੀ ਅਰਮਾਨ ਵੈਸੇ ਨਾ ਸਬਜ਼ੀ ਖਾਂਦਾ ਨਹੀਂ ਕੱਦੂ ਦੀ, ਪਰ ਅੱਜ ਉਹ ਵੀ ਇੱਕ ਰੋਟੀ ਵੱਧ ਖਾ ਗਿਆ। ਕਹਿੰਦਾ ਮੰਮੀ ਹਾਂਜੀ ਸਬਜ਼ੀ ਬਹੁਤ ਸਵਾਦ ਆ। ਤੇ ਮੈਂ ਕਿਹਾ ਵੀ ਇੱਕ ਤਾਂ ਹਨਾ ਵੀ ਆਪਾਂ ਜਿਹੜਾ ਲਸਣ ਅਦਰਕ ਆਪਾਂ ਕੁੱਟ ਕੇ ਪਾਉਣੀ ਆ ਅਲੱਗ ਤੋਂ, ਉਹ ਵੀ ਵਧੀਆ। ਕੁੰਡੇ ਦੀ ਸਬਜ਼ੀ ਵੈਸੇ ਸਵਾਦ ਬਣਦੀ ਆ ਹਨਾ, ਤੇ ਉੱਤੋਂ ਜੇ ਚੁੱਲ੍ਹੇ ਤੇ ਬਣੀ ਹੋਵੇ ਦਾਲ ਰੋਟੀ ਤਾਂ ਵੈਸੇ ਹੀ ਸਿਰਾ ਹੋ ਜਾਂਦੀ ਹੈ ਹਨਾ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਹੈਗਾ ਜੀਰਾ ਉਹ ਵੀ ਭੁੱਜ ਗਿਆ ਸੀਗਾ। ਅਰਮਾਨ ਦੇ ਡੈਡੀ ਫੇਰ ਅੱਗ ਚਲਾ ਕੇ ਗਏ। ਇਹ ਤੀਜੀ ਵਾਰ ਅੱਗ ਮਚਾਈ ਹੈ ਉਹਨਾਂ ਨੇ, ਇਦੋਂ ਬਾਅਦ ਅੱਗ ਨਹੀਂ ਬੁਝੀ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਪਰੇ ਹੋ ਜਾਓ ਵੀ ਮੈਂ ਥੋੜ੍ਹੀ ਜਿਹੀ ਬੋਰੀ ਕੱਟ ਕੇ ਲਾ ਕੇ ਅੱਗ ਚਲਾ ਲੈਂਦੀ ਹਾਂ, ਨਹੀਂ ਬੁਝਦੀ, ਕਿਉਂਕਿ ਸਰਦੀਆਂ ਦੇ ਵਿੱਚ ਹਨਾ ਇੱਦਾਂ ਹੀ ਕਰਦੀ ਹੁੰਦੀ ਹਾਂ ਮੈਂ। ਤੇ ਮੈਨੂੰ ਕਹਿੰਦੇ ਨਹੀਂ ਤੂੰ ਰਹਿਣ ਦੇ, ਮੈਂ ਆਪਣੇ ਆਪ, ਤੂੰ ਬੋਰੀ ਕਿਉਂ ਖਰਾਬ ਕਰਨੀ ਹੈ, ਕਹਿੰਦੇ ਤੇਲ ਹੈਗਾ, ਮੈਂ ਆਪਣੇ ਆਪ ਚਲਾ ਦੂੰਗਾ। ਮੈਂ ਕਿਹਾ ਚਲੋ ਠੀਕ ਆ। ਤੇ ਮੈਂ ਹੁਣ ਇਹਦੇ ਵਿੱਚ ਲਸਣ ਤੇ ਅਦਰਕ ਭੁੰਨ ਲਿਆ ਸੀਗਾ। ਤੇ ਲਓ ਜੀ, ਆਪਾਂ ਪਿਆਜ਼ ਵੀ ਥੋੜ੍ਹੇ ਪਾ ਕੇ ਭੁੰਨ ਲਏ ਸੀ ਇਹਦੇ ਵਿੱਚ। ਤੇ ਮੈਂ ਨਾ ਜਿਹੜੀ ਮਿਰਚਾਂ ਕੁੱਟੀਆਂ ਸੀ ਉਹ ਮੈਂ ਪਿਆਜ਼ ਪਾਉਣ ਤੋਂ ਬਾਅਦ ਚ ਪਾਈਆਂ ਸੀ, ਨਹੀਂ ਤਾਂ ਫਿਰ ਹਨਾ ਧਾਂਸ ਜਿਹੀ ਚੜ੍ਹਦੀ ਉਹਨਾਂ ਦੀ। ਤੇ ਮੇਰੀਆਂ ਚੰਗੀ ਤਰ੍ਹਾਂ ਰਗੜੀਆਂ ਹੋਈਆਂ ਸੀ ਤੇ ਬਾਅਦ ਚ ਮੈਂ ਕੂੰਡਾ ਵੀ ਹੰਘਾਲ ਕੇ ਵਿੱਚ ਪਾਤਾ ਸੀ। ਤੇ ਨਾਲ ਨਾਲ ਮੈਂ ਇੱਥੇ ਇਹਨਾਂ ਦੀ ਕਰ ਰਹੀ ਸੀ ਗੱਲਬਾਤ, ਤਾਂ ਕਰਕੇ ਅਸੀਂ ਹੱਸ ਰਹੇ ਸੀ। ਮੈਂ ਉਹਨਾਂ ਨੂੰ ਐ ਹੱਸ ਰਹੀ ਸੀ, ਮੈਂ ਕਿਹਾ ਅਰਮਾਨ, ਜਿਹੜੀ ਇਹ ਕੜਾਹੀ ਹੈ ਮੇਰੀ ਦਾਦੀ ਜੀ ਨੇ ਲੈਤੀ ਸੀ, ਇਹ ਕੜਾਹੀ ਵੀ ਮੈਂ ਕਿਹਾ ਉਹਨਾਂ ਦੀ ਯਾਦ ਦੇ ਵਿੱਚ ਆ, ਸਮਝ ਲਾ ਹਨਾ ਯਾਦਗਿਰੀ ਆ। ਤੇ ਜਿਹੜਾ ਕੁੰਡਾ ਪਿਆ, ਮੈਂ ਕਿਹਾ ਇਹ ਵੀ ਮੇਰੀ ਦਾਦੀ ਨੇ ਲੈਤਾ ਸੀ। ਜਿਹੜੀ ਉਹ ਨੂਣ ਮਿਰਚਦਾਨੀ ਆ, ਮੈਂ ਕਿਹਾ ਇਹ ਵੀ ਮੇਰੀ ਦਾਦੀ ਨੇ ਲੈ ਕੇ ਲੈਤੀ ਸੀ। ਤੇ ਮੈਂ ਕਿਹਾ ਵੀ ਦੇਖ ਲੈ, ਇਹ ਉਹੀ ਚੀਜ਼ਾਂ ਵਰਤ ਰਹੀ ਹਾਂ ਮੈਂ। ਤੇ ਕਿਉਂਕਿ ਹੁੰਦਾ ਨਾ ਵੀ ਆਪਣੇ ਹਨਾ ਪੇਕਿਆਂ ਦੀ ਚੀਜ਼, ਚਾਹੇ ਔਰਤ ਨੂੰ ਜੋ ਵੀ ਹੋਵੇ, ਪੇਕਿਆਂ ਦੀ ਚੀਜ਼ ਪੇਕਿਆਂ ਦੀ ਹੁੰਦੀ ਹੈ, ਮੋਹ ਹੀ ਵੱਖਰਾ ਹੁੰਦਾ ਹਨਾ। ਕਹਿੰਦੇ ਨੇ ਹੁੰਦੇ ਕਿ ਪੇਕਿਆਂ ਦਾ ਕੁੱਤਾ ਨਹੀਂ ਮਾਣ ਹੁੰਦਾ, ਉਹਨੂੰ ਵੀ ਔਰਤ ਐ ਸਮਝਦੀ ਹੈ ਵੀ ਮੇਰੇ ਪੇਕਿਆਂ ਦਾ।
ਹਾਂਜੀ, ਹੁਣ ਆਪਾਂ ਚੱਲੇ ਖੇਤ ਗੇੜਾ ਮਾਰਨ ਤੇ ਘਰੇ ਬੈਠੇ ਨਾ ਜੀ ਅੱਕਿਆ ਪਿਆ ਸੀਗਾ। ਤੇ ਦਾਲ ਸਬਜ਼ੀ ਰੋਟੀ ਪਾਣੀ ਆਪਾਂ ਬਣਾਇਆ, ਜਾਗ ਲਾਉਣਾ ਰਹਿੰਦਾ ਬਸ ਦੁੱਧ ਨੂੰ, ਉਹ ਜਾ ਕੇ ਲਾ ਦਾਂਗੇ। ਤੇ ਨਾਲੇ ਥੋੜੀ ਸੈਰ ਕਰ ਜਾਂਗੇ, ਨਾਲੇ ਖੇਤ ਦਾ ਮਾਹੌਲ ਦੇਖ ਜਾਂਗੇ, ਨਾਲੇ ਥੋੜਾ ਜਿਹਾ ਬਾਹਰ ਨਿਕਲਾਂਗੇ ਹਨਾ, ਮਨ ਹੋਰ ਹੋ ਜਾਊਗਾ। ਘਰੇ ਬੈਠੇ ਦਾ ਨਾ ਸਾਰਾ ਦਿਨ ਜੀ ਅੱਕ ਜਾਂਦਾ। ਤੁਹਾਨੂੰ ਜੀਰੀ ਵੀ ਦਿਖਾਉਨੇ ਆ, ਬਾਕੀ ਹੋਰ ਖੇਤ ਵੀ ਦਿਖਾਉਨੇ ਆ ਆਪਾਂ। ਆਹ ਹੈ ਜੀ ਆਪਣਾ ਖੇਤ, ਇੱਥੇ ਹਰਾ ਬੀਜਣਾ ਆ, ਜੀਰੀ ਬੀਜੀ ਹੋਈ ਆ ਸਾਹਮਣੇ ਉਹ ਵਾਲੀ। ਤੇ ਆ ਇੱਧਰ ਮੋਟਰ ਹੈ। ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਜੀ ਹੁਣ।
ਆ ਬੂਟੇ ਨੇ ਇੱਥੇ, ਤੂਤ ਲੱਗਿਆ ਹੋਇਆ, ਅਮਰੂਦ ਲੱਗਿਆ ਹੋਇਆ ਅੱਗੇ, ਚੀਕੂਆਂ ਦਾ ਬੂਟਾ ਲੱਗਿਆ ਹੋਇਆ ਇੱਥੇ ਹੀ।
ਪਾਣੀ ਕਿੰਨਾ ਗੰਦਾ ਇੱਥੇ ਦਾ।
ਉਹ ਆਪਣਾ ਘਰ ਆ ਜੀ, ਉਹ ਉੱਥੇ ਉਹ ਸੀਗਾ। ਆ ਲੱਗੇ ਤਾਂ ਹੋਇਆ ਪਰ ਕੱਚੇ ਜਿਹੇ ਆ ਨਾ ਅਮਰੂਦ।
ਛੋਟੇ ਆ ਯਾਰ।
ਮੈਨੂੰ ਮਿਲ ਗਿਆ ਜੀ ਇੱਕ ਅਮਰੂਦ, ਅਮਰੂਦ ਖਾ ਰਹੀ ਸੀ ਮੈਂ, ਮਿੱਠਾ ਬਹੁਤ ਆ, ਤੋਤੇ ਦਾ ਖਾਧਾ ਹੋਇਆ। ਕੁੱਤੇ ਆ ਗਏ, ਜੈਡ ਸਿਕਿਉਰਿਟੀ ਆ ਗਈ। ਉਹਨੇ ਕਿਹਾ ਮੂਹਰੇ ਨਾ ਡਿੱਗ ਪਈ,
ਕਿਉਂ, ਕੀ ਹੋ ਗਿਆ?
ਕਤੜਾ ਹੋਊ ਅੱਜ।
ਮੂਰੇ ਉਹਦੇ ਹੈਗੇ ਟੋਏ ਬਥੇਰੇ ਨੇ। ਇਹ ਉਹ ਕੀ ਅੱਗੇ ਤੇ ਜਾ ਬਗਲਾ ਕਹੀਂ ਬੈਠਾ ਉੱਥੇ।
ਬਗਲਾ ਗਿਆ। ਹਾਂ, ਕਿੰਨਾ ਸੋਹਣਾ ਲੱਗਦਾ ਨਾ ਵਿਊ ਖੇਤਾਂ ਦਾ, ਆਥਣ ਦਾ, ਗੁਰਬਾਣੀ ਚੱਲ ਰਹੀ ਹੈ।
ਉਹ ਮਗਰ ਮਗਰ ਉਹ ਵਾਗੀ ਕੁੱਤੇ ਉਹਨਾਂ ਮਗਰ ਪੈਣੇ ਆ। ਫੇਰ ਆ ਗਿਆ ਉਹ, ਫੇਰ ਆ ਗਿਆ ਉਹ ਵੀ ਕੁੱਤਾ ਮੂਹਰੇ ਮੈਂ ਆਇਆ ਜਾ ਕੇ। ਹੈਲੀਕਾਪਟਰ।
ਚੀਕਾਂ ਮਾਰਦਾ ਵਾ। ਇਹ ਹੱਡਾ ਰੋੜੀ ਵਾਲੇ ਕੁੱਤੇ ਹੋਣਗੇ।
ਹਾਂ, ਇਹ ਮਗਰ ਬੰਦਾ ਕਾਲਾ ਵਾਲਾ ਮਾਰੇ ਹੋਇਓ।
ਹਾਂ, ਆਹ
ਹਾਂ, ਕਾਲਾ।
ਆ ਨਹੀਂ ਪੈਂਦਾ,
ਇਹ ਹੈ ਥੋੜਾ ਠੀਕ ਆ। ਉਹ ਕਾਲਾ ਜਿਹਾ ਭੈੜਾ ਸੀ।
ਇਹ ਭੋਲਾ ਹੈ, ਉਹ ਖਰਾਬ ਆ।
ਉਹ ਉਦੋਂ ਅਸੀਂ ਬਾਰਡਰ ਤੇ ਆਂਦੇ ਸੀਗੇ, ਉਹ ਮਗਰ ਪੈ ਗਿਆ ਸੀ ਇਹ ਇੱਧਰ ਦੇ ਕੋਈ ਦਾ। ਇਹ ਡਰਦਾ ਨਹੀਂ ਹੈਗਾ ਉਹਦੇ ਨਹੀਂ ਆ। ਉਹ
ਮੈਂ ਹੈ ਮਰਾਂ ਅਮਰੂਦ ਮਾਰਨ,
ਮਗਰ ਲੈ ਮਾਰ ਕੇ ਪਤਾ ਲੱਗੂ।
ਉਹ ਪਹਿਲਾਂ ਰੋਣ ਲੱਗ ਗਿਆ।
ਉਹ ਤਾਂ ਕਿਉਂ ਖੜੇ ਨੇ? ਉਹ ਬਹਿ ਗਿਆ ਉੱਥੇ ਅੱਗੇ ਗਿੱਧਿਆ। ਉਹ ਗਿੱਧਿਆ ਉੱਥੇ ਆ ਕੇ ਬਹਿ ਗਿਆ, ਉਹ ਦੇਖੋ।
ਡਰਦੇ ਨਹੀਂ ਹੈਗੇ ਇਹ,
ਉਹ ਗਿੱਧਿਆ ਉੱਥੇ ਪਾਣੀ 'ਚ ਬਹਿ ਗਿਆ ਹੈਗੇ। ਉਹ ਤਾਂ ਖੜੇ ਨੇ ਇੱਥੇ। ਉਹ ਉੱਥੇ ਆਂਦਾ, ਉਹ ਆਂਦਾ, ਉਹ ਆਂਦਾ, ਉਹ
ਸ਼ਿਕਾਰ ਕਰਨਾ ਇਹਨਾਂ ਨੇ,
ਉਹ ਬਿਮਾਰ ਉਹ ਦੇ ਭਰ ਜਾ। ਉਹ ਤਾਣ ਜਾਣ ਜਾਣ ਖੜਾ ਇੱਥੇ।
ਇਹ ਆਪਣੇ ਮਗਰ ਨਾ ਪੈ ਜਾਣ।
ਹਾਂਜੀ, ਹੁਣ ਆ ਗਏ ਜੀ ਆਪਾਂ ਘਰੇ ਤੇ ਰੋਟੀ ਵਗੈਰਾ ਖਾ ਲਈ ਆ ਆਪਾਂ। ਤੇ ਹੁਣ ਮੈਂ ਥੋੜਾ ਵਿਹੜੇ ਦੇ ਵਿੱਚ ਤੁਰੀ ਫਿਰਦੀ ਸੀਗੀ ਤੇ ਹਲੇ ਪੈਣ ਦੇ ਵਿੱਚ ਟਾਈਮ ਹੈ, ਨਹੀਂ ਤਾਂ ਰੋਟੀ ਹਾਜ਼ਮ ਹੋ, ਰੋਟੀ ਆਪਾਂ ਤਾਂ ਸਾਜਰੇ ਖਾ ਲੈਂਦੇ ਹਾਂ ਵੀ ਹਾਜ਼ਮ ਵਧੀਆ ਹੋ ਜਾਂਦੀ ਹੈ, ਹਨਾ। ਤੇ ਹੁਣ ਚਲੋ ਜੀ, ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।